ਹੋਇਆ ਕੀ ਸੀ ਹੋਇਆ ਨੇ ਸਵੇਰੇ ਸਵੇਰ ਮੇਰੀ ਸੱਸ ਆਈ ਆ ਜੀ ਕੱਲ ਬੈ ਬੇਚਾਰੀ ਕੇਸ ਚ ਲੜ ਕੇ ਸੀ ਬੇਚਾਰੀ ਹਾਂਜੀ ਬੇਚਾਰੀ ਵਾਲਿਆਂ ਨੇ ਕਹਿ ਦਿੱਤਾ ਥਾਣੇ ਥਾਣੇ ਆਈ ਸੀ ਥਾਣੇ ਕਾਦੇ ਰਸਤੇ ਆਈ ਸੀ ਥਾਣੇ ਕੁੱਟਿਆ ਮੇਰੀ ਸੱਸ ਨੂੰ ਉਹਨਾਂ ਨੇ ਸਵੇਰੇ ਸਵੇਰ ਆਏ ਖਰਚਾ ਨਹੀਂ ਆਗਾ ਕੁੱਟਿਆ ਮਾਰਿਆ ਉਹਨਾਂ ਨੇ ਤੇ ਮੁੜਿਆ ਨਹੀਂ ਤੁਹਾਡੇ ਘਰ ਵਾਲੇ ਦਾ ਨਾਮ ਕੀ ਸੀ ਬਜਿੱਤਰ ਸਿੰਘ ਬਜਿੱਤਰ ਸਿੰਘ ਡੀਐਸਪੀ ਸੀ ਨਹੀਂ ਡਟਾ ਡੀਐਸਪੀ ਦੱਸਿਆ ਜਾ ਰਿਹਾ ਸੀਆਰਪੀਐਫ ਦੇ ਨਹੀਂ ਮੇਰਾ ਘਰ ਵਾਲਾ ਦਿਹਾੜੀਦਾਰ ਹੈ ਮਿਸਤਰੀ ਹੋ ਤਾਂ ਮੇਜੀ ਦੂਰਿਆ ਸੋਰਾ ਸੋਰਾ ਸਾਹਿਬ ਡੀਐਸਪੀ ਤੁਹਾਡੇ ਸੋਰੇ ਬਲੋ ਹਮਲਾ ਕੀਤਾ ਗਿਆ ਹਾਂ ਸੋਰੇ ਨੇ ਹਮਲਾ ਕੀਤਾ ਕਿੰਨੇ ਜਾਣੇ ਸੀ ਤੁਸੀਂ ਕਿੰਨੇ ਜਾਣੇ ਸੀ ਤੇ ਤੁਹਾਡੇ ਸੋਰੇ ਪਰਿਵਾਰ ਵੱਲੋਂ ਕਿੰਨੇ ਜਾਣੇ ਸੀ ਸੋਰਾ ਮੇਰਾ ਕੱਲਾ ਸੀ ਅੱਛਾ ਤੇ ਕੁੱਟਿਆ ਮਾਰਿਆ ਮੇਰੇ ਘਰ ਜਾ ਕੇ ਮੇਰੇ ਸਾਸ ਸਗੀ ਸਾਸ ਨੇ ਕੁੱਟਿਆ ਸਾਸ ਨੂੰ ਕੁੱਟਿਆ ਹਨ ਖਰਚਾ ਨਹੀਂ ਦਿੰਦਿਆ ਅੱਛਾ ਖਰਚਾ ਨਹੀਂ ਸੀ ਦਿੰਦੇ ਵੀ ਹਾਂਜੀ ਕੁੱਟਦਾ ਮਾਰਦਾ ਸੀ ਕਿ ਕਾਰਨ ਕੀ ਹੈ ਕਿਤੇ ਵੀ ਦੋ ਵਿਆਹ ਹੋਏ ਸੀ ਤੁਹਾਡੇ ਸੋਹਰੇ ਦੇ ਹਾਂਜੀ ਦੋ ਵਿਆਹ ਸੀ ਕਾਰਨ ਇਹ ਕਿ ਮੇਰੀ ਸੱਸ ਜਿਹੜੀ ਪੇਕਿਆਂ ਘਰੇ ਰਹਿੰਦੀ ਸੀ ਅੱਛਾ ਹਾਂਜੀ ਪੇਕਿਆਂ ਘਰੇ ਰਹਿੰਦੀ ਤੇ ਸ਼ੁਰੂ ਤੋਂ ਕੁੱਟਦਾ ਮਾਰਦਾ ਰੱਖਦਾ ਨਹੀਂ ਕੇਸ ਕੀਤਾ ਹੀ ਨਹੀਂ ਸੱਸ ਨੇ ਹੂੰ ਕੇਸ ਕੀਤਾ ਕੇਸ ਵਾਲਿਆਂ ਨੇ ਆਖਿਆ ਬਾਪੂ ਲੈ ਜਾ ਲੈ ਜਾ ਬਾਪੂ ਘਾਟਾ ਹੀ ਤੇ ਛੱਪੜ ਚ ਮਟਾ ਦਿੰਦਾ ਹੈ ਕਿੰਨੀਆਂ ਕੁੜੀਆਂ ਚਲਾਈਆਂ ਕਿੰਨੀਆਂ ਕੁੜੀਆਂ ਚਲੀਆਂ ਸੀ ਤੇਨ ਗੋਲੀਆਂ ਮੇਰੇ ਘਰ ਵਾਲੇ ਦੇ ਮਾਰੀਆਂ ਇੱਕ ਮੇਰੇ ਲੱਤ 'ਚ ਮਾਰੀ ਐ ਇੱਕ ਸੱਸ ਦੇ ਮਾਰੀ ਐ ਸੱਸ ਦੇ ਸਾਰੀਆਂ ਕੁੜੀਆਂ ਮਾਰਦੀ ਸਾਰੀਆਂ ਦੇ ਘਰ ਵੇ ਦੇ ਕਿੱਥੇ ਗੋਲੀਆਂ ਹੋ ਜੀ ਸੀ ਸਾਤੀ ਦਾ ਮਾਰ ਦਿੱਤੀਆਂ ਤਿੰਨ ਉਹ ਤਾਂ ਹੈ ਹੀ ਨਹੀਂ ਆ ਕਿਹਾ ਮੋਤੋ ਕਿੰਨੇ ਖੰਨ ਦੇ ਮਾਰ ਤੋ ਡੱਤੋਗੀ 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 ਉੱਤੇ ਹੋ ਗਈ ਸੀ ਭਾਜੀ ਕਿੰਨੇ ਬੱਚੇ ਸੀ ਤੁਹਾਡੇ ਕਿੰਨੇ ਬੱਚੇ ਦੋ ਬੇਟੀਆਂ ਇੱਕ ਬੇਟਾ ਆ ਹੂੰ ਉਹ ਵੀ ਜਾਰੇ ਕੱਲੇ ਐ ਇੰਨੀ ਕਾਦੀ ਗੱਲ ਹੋ ਗਈ ਕਿ ਗੋਲੀਆਂ ਚਲਾਤੀਆਂ ਤੁਹਾਡੇ ਸਹੁਰੇ ਨੇ ਇੰਨਾ ਵੱਡਾ ਕੀ ਸੀ ਮਸਲਾ ਤੜ ਕੋਈ ਮਸਲਾ ਨਹੀਂ ਹੂੰ ਕੋਰਟ ਦੇ ਵਿੱਚ ਵੀ ਕੇਸ ਚੱਲਦਾ ਪਿਆ ਸੀ ਹਾਂਜੀ ਕੋਰਟ ਚ ਕੇਸ ਅੱਜ ਅੱਜ ਜਿਹੜੇ ਮਸਲੇ ਲਈ ਦੁਈ ਆਏ ਸੀ ਅੱਜ ਉਹਨਾਂ ਨੇ ਕੁੱਟਿਆ ਮੇਰੀ ਸੱਸ ਨੂੰ ਦੁਬਾਰਾ ਮਤਲਬ ਦੂਸਰੀ ਕੰਪਲੇਂਟ ਦੇਣਾ ਹੈ ਸੀ ਹਾਂ ਦੂਸਰੀ ਕੰਪਲੇਂਟ ਦਿੱਤੀ ਹੂੰ ਵੀ ਖਰਚਾ ਦੇ ਖਰਚਾ ਨਹੀਂ ਹੈਗਾ ਖਰਚਾ ਨਹੀਂ ਸੱਸ ਮੇਰੀ ਅਟੈਕ ਹੋਇਆ ਹੈ ਹਾਂ ਭਜੀ ਕਿੰਨੀ ਦੇਰ ਤੋਂ ਵਾਕ ਰਿੰਦਾ ਪੈਸ ਤੁਹਾਡਾ ਸੋਰਾ ਛੋਟੇ ਹੁੰਦਿਆਂ ਨੇ ਛੱਡ ਦਿੱਤਾ ਇਹਨਾਂ ਨੂੰ ਅੱਠ ਮੈਂ ਛੋਟੇ ਤੋਂ ਛੱਡ ਦਿੱਤਾ ਸੀ ਉਹਦਾ ਖਰਚਾ ਚੱਲਦਾ ਪਿਆ ਸੀ ਖਰਚਾ ਚੱਲਦਾ ਨਹੀਂ 1000 ਰੁਪਏ ਇੱਕ ਬਲਾਇਆ 1000 ਰੁਪਏ ਸਿਰ ਚਾਰੇ ਰੈਂਦੀ ਆ ਆਪਣੀ ਕਮਾ ਕੇ ਖਾਦੀ ਤੇ ਆਪਣੀ ਕਮਾ ਕੇ ਉਹਨੇ ਆਪਣੇ ਬੱਚੇ ਪਾਲ ਲਏ ਭਾਜੀ ਜਿੱਦਾਂ ਹੁਣ ਤੁਹਾਡੇ ਜੀ ਦਾਦੇ ਪੇ ਜੀ ਪਤੀ ਦੀ ਮੌਤ ਹੋ ਚੁੱਕੀ ਹੈ 3 ਇਨਸਾਫ ਦੀ ਮੰਗ ਕੀ ਕਰਦੇ ਹੋ ਤੁਸੀਂ ਤੁਹਾਡਾ ਘਾਟਾ ਪੂਰਾ ਨਹੀਂ ਕਰ ਸਕਦਾ ਕੋਈ ਵੀ ਪਰ ਮੰਗ ਤੇ ਕਰਦੇ ਹੋ ਇਨਸਾਫ ਦੀ ਪ੍ਰਸ਼ਾਸਨ ਤੋਂ ਮੇਰੇ ਜਿਹੜੀ ਪਿਸਤਲ ਚਲਾਈ ਉਹਦੀ ਲਾਇਸੈਂਸ ਸੀ ਕਿ ਉਹ ਲਾਇਸੈਂਸ ਤੋਂ ਬਗੈਰ ਸੀ ਇਹਨੂੰ ਨਹੀਂ ਪਤਾ ਇਹਨਾਂ ਮੈਂ ਤਾਂ ਵਿਚਾਰੀ ਹੁੰਦੀ ਜਾਂਦੀ ਨਹੀਂ ਆ ਮੈਂ ਜਨ ਪੜਿਆ ਵਾਲਾ ਸਾਹਿਬ ਹੋਇਆ ਕੀ ਸੀ ਹੋਇਆ ਨਹੀਂ ਸਵੇਰੇ ਸਵੇਰ ਮੇਰੇ ਸੱਸ ਆਈ ਆ ਜੀ ਕੱਲ ਤੈ ਹੀ ਵਿਚਾਰੀ ਕੇਸ ਚ ਲੜ ਕੇ ਵਿਚਾਰੀ ਹਾਂਜੀ ਵਿਚਾਰੀ ਵਾਲਿਆਂ ਨੇ ਕਹਿ ਦਿੱਤਾ ਥਾਣੇ ਥਾਣੇ ਆਈ ਸੀ ਥਾਣੇ ਕਾਦੇ ਰਸਤੇ ਆਈ ਸੀ ਥਾਣੇ ਕੁੱਟਿਆ ਮੇਰੀ ਸੱਸ ਨੂੰ ਉਹਨਾਂ ਨੇ ਸਵੇਰ ਸਵੇਰ ਆਏ ਖਰਚਾ ਨਹੀਂ ਹੈਗਾ ਕੁੱਟਿਆ ਮਾਰਿਆ ਉਹਨਾਂ ਨੇ ਕੀ ਮੁੜਿਆ ਨਹੀਂ ਤੁਹਾਡੇ ਘਰ ਵਾਲੇ ਦਾ ਨਾਮ ਕੀ ਸੀ ਬਚਿੱਤਰ ਸਿੰਘ ਬਚਿੱਤਰ ਸਿੰਘ ਡੀਐਸਪੀ ਸੀ ਨਹੀਂ ਡਟਾ ਡੀਐਸਪੀ ਦੱਸਿਆ ਜਾ ਰਿਹਾ ਸੀਆਰਪੀਐਫ ਦੇ ਨਹੀਂ ਮੇਰਾ ਘਰ ਵਾਲਾ ਦਿਹਾੜੀਦਾਰ ਹੈ ਮਿਸਤਰੀ ਹੋ ਤਾਂ ਮੇਜੀ ਦੂਰਿਆ ਸੋਰਾ ਸਾਹਿਬ ਸੋਰਾ ਸਾਹਿਬ ਡੀਐਸਪੀ ਸੀ ਤੁਹਾਡੇ ਸੋਰੇ ਬਲੋ ਹਮਲਾ ਕੀਤਾ ਗਿਆ ਹਾਲ ਸੋਰੇ ਨੇ ਹਮਲਾ ਕੀਤਾ ਕਿੰਨੇ ਜਾਣੇ ਸੀ ਤੁਸੀਂ ਕਿੰਨੇ ਜਾਣੇ ਸੀ ਤੇ ਤੁਹਾਡੇ ਸੋਰੇ ਦੇ ਪਰਿਵਾਰ ਵਾਲੋ ਕਿੰਨੇ ਜਾਣੇ ਸੀ ਸੋਰਾ ਮੇਰਾ ਕੱਲਾ ਸੀ ਅੱਛਾ ਤੇ ਕੁੱਟਿਆ ਮਾਰਿਆ ਮੇਰੇ ਬਾਹਰ ਜਾ ਕੇ ਮੇਰੀ ਸੱਸ ਗਈ ਸੱਸ ਨੇ ਕੁੱਪਾ ਸਾਨੂੰ ਕੁੱਟਿਆ ਉਹਨਾਂ ਨੇ ਖਰਚਾ ਨਹੀਂ ਦਿੰਦਿਆ ਅੱਛਾ ਖਰਚਾ ਨਹੀਂ ਸੀ ਦਿੰਦੇ ਵੀ ਹਾਂਜੀ ਕੁੱਟਦਾ ਮਾਰਦਾ ਸੀ ਕਿ ਕਾਰਨ ਕੀ ਹੈ ਕਿਤੇ ਵੀ ਦੋ ਵਿਆਹ ਹੋਏ ਸੀ ਤੁਹਾਡੇ ਸੋਹਰੇ ਦੇ ਹਾਂਜੀ ਦੋ ਵਿਆਹ ਸੀ ਕਾਰਨ ਇਹ ਕਿ ਮੇਰੀ ਸੱਸ ਜਿਹੜੀ ਪੇਕਿਆਂ ਘਰੇ ਰਹਿੰਦੀ ਸੀ ਅੱਛਾ ਹਾਂਜੀ ਪੇਕਿਆਂ ਘਰੇ ਰਹਿੰਦੀ ਤੇ ਸ਼ੁਰੂ ਤੋਂ ਕੁੱਟਦਾ ਮਾਰਦਾ ਰੱਖਦਾ ਨਹੀਂ ਕੇਸ ਕੀਤਾ ਹੀ ਨਹੀਂ ਸੱਸ ਨੇ ਹੂੰ ਕੇਸ ਕੀਤਾ ਕੇ ਸਵਾਲ ਆਨੇ ਆਖਿਆ ਬਾਪੂ ਲੈ ਜਾ ਲੈ ਜਾ ਬਾਪੂ ਘਾਟਾ ਹੀ ਤੇ ਛੱਪੜ ਚ ਮਟਾ ਦਿੰਦਾ ਹੈ ਕਿੰਨੀਆਂ ਕੁੜੀਆਂ ਚਲਾਈਆਂ ਕਿੰਨੀਆਂ ਕੁੜੀਆਂ ਚਲੀਆਂ ਸੀ ਤੇਨ ਕੋ ਗੋਲੀਆਂ ਮੇਰ ਘਰ ਵਾਲੇ ਦੇ ਮਾਰੀਆਂ ਇੱਕ ਮੇਰੇ ਲੱਤ 'ਚ ਮਾਰੀ ਐ ਇੱਕ ਸੱਸ ਦੇ ਮਾਰੀ ਐ ਸੱਸ ਦੇ ਸਾਰੀਆਂ ਕੁੜੀਆਂ ਮਾਰਦੀ ਸਾਰੀਆਂ ਦੇ ਕਿੱਥੇ ਗੋਲੀ ਵਜੀ ਸੀ ਸਾਤੀ ਦਾ ਮਾਰ ਦਿੱਤੀਆਂ ਤਿੰਨ ਉਹ ਤਾਂ ਹੈ ਹੀ ਨਹੀਂ ਆ ਕਿਹਾ ਮੋਤੋ ਕਿ ਹੰਦ ਮਾਰ ਤੋ ਡੱਟੋ ਡੱਟੋ ਕਿ ਡੱਟੋ ਕਿ ਉੱਤੇ ਹੋ ਕਿਸੇ ਪਾਜੀ ਕਿੰਨੇ ਬੱਚੇ ਸੀ ਤੁਹਾਡੇ ਕਿੰਨੇ ਬੱਚੇ ਸੋ ਬੇਟੀਆਂ ਇੱਕ ਬੇਟਾ ਆ ਹੂੰ ਉਹ ਵਿਚਾਰੇ ਕੱਲੇ ਐ ਇੰਨੀ ਕਾਦੀ ਗੱਲ ਹੋ ਗਈ ਕਿ ਗੋਲੀਆਂ ਚਲਾਤੀਆਂ ਤੁਹਾਡੇ ਸੋਹਰੇ ਨੇ ਇੰਨਾ ਵੱਡਾ ਕੀ ਸੀ ਮਸਲਾ ਦਾ ਕੋਈ ਮਸਲਾ ਨਹੀਂ ਹੂੰ ਕੋਰਟ ਦੇ ਵਿੱਚ ਵੀ ਕੇਸ ਚੱਲਦਾ ਪਿਆ ਸੀ ਹਾਂਜੀ ਕੋਰਟ ਚ ਕੇਸ ਹੈ ਅੱਜ ਅੱਜ ਜਿਹੜੇ ਮਸਲੇ ਲਈ ਦੁਈ ਆਏ ਸੀ ਅੱਜ ਉਹਨਾਂ ਨੇ ਕੁੱਟਿਆ ਮੇਰੀ ਸੱਸ ਨੇ ਦੁਬਾਰਾ ਮਤਲਬ ਦੂਸਰੀ ਕੰਪਲੇਂਟ ਦੇਣਾ ਹੈ ਹਾਂ ਦੂਸਰੀ ਕੰਪਲੇਂਟ ਦਿੱਤੀ ਹੂੰ ਵੀ ਖਰਚਾ ਦੇ ਖਰਚਾ ਨਹੀਂ ਹੈਗਾ ਖਰਚਾ ਨਹੀਂ ਸੱਸ ਮੇਰੇ ਨੂੰ ਅਟੈਕ ਹੋਇਆ ਸੀ ਹਾਂ ਭਜੀ ਕਿੰਨੀ ਦੇਰ ਤੋਂ ਵਾਕ ਰਿੰਦਾ ਪੈਸ ਤੁਹਾਡਾ ਸੋਹਰਾ ਛੋਟੇ ਹੁੰਦੇ ਹਨ ਛੱਡ ਦਿੱਤਾ ਇਹਨਾਂ ਨੂੰ ਅੱਠ ਮੈਂ ਛੁਰ ਤੋਂ ਛੱਡ ਦਿੱਤਾ ਸੀ ਉਹਦਾ ਖਰਚਾ ਚੱਲਦਾ ਬੱਸ ਖਰਚਾ ਚੱਲਦਾ ਜਾਨੀ 1000 ਰੁਪਏ ਇੱਕ ਬਲਾਇਆ 1000 ਰੁਪਏ ਤੇ ਚਾਰੇ ਰਹੀਂਦੀ ਆ ਆਪਣੀ ਕਮਾ ਕੇ ਖਾਦੀ ਤੇ ਆਪਣੀ ਕਮਾ ਕੇ ਉਹਨੇ ਆਪਣੇ ਬੱਚੇ ਪਾਲਲੇ ਅਜੀ ਜਿੱਦਾਂ ਹੁਣ ਤੁਹਾਡੇ ਪਿੰਡਾਦੇ ਵਿੱਚ ਪਤੀ ਦੀ ਮੌਤ ਹੋ ਚੁੱਕੀ ਹੈ 3 ਸਾਫ ਦੀ ਮੰਗ ਕੀ ਕਰਦੇ ਹੋ ਤੁਹਾਡਾ ਘਾਟਾ ਪੂਰਾ ਨਹੀਂ ਕਰ ਸਕਦਾ ਕੋਈ ਵੀ ਪਰ ਮੰਗ ਤੇ ਕਰਦੀ ਹੋ ਇਨਸਾਫ ਦੀ ਪ੍ਰਸ਼ਾਸਨ ਤੋਂ ਜਿਹੜੀ ਪਿਸਟਲ ਚਲਾਈ ਉਹਦੀ ਲਾਇਸੈਂਸ ਸੀ ਕਿ ਦੋ ਲਾਇਸੈਂਸ ਤੋਂ ਬਗੈਰ ਸੀ ਇਹ ਨੂੰ ਨਹੀਂ ਪਤਾ ਇਹ ਨਾ ਮੈਂ ਤਾਂ ਵਿਚਾਰੀ ਹੁੰਦੀ ਜਾਂਦੀ ਨਹੀਂ ਆ ਮੈਂ ਜਨਪੜਿਆ ਵਾਲਾ ਸਾਹਿਬ